ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਜਾਂ ਫਿਰ ਮੇਕਅਪ ਕਰਨਾ ਸ਼ੁਰੂ ਕਰਦੀਆਂ ਹਨ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਦੁੱਧ ਲਗਾ ਕੇ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਚਿਹਰੇ ਉੱਪਰ ਦੁੱਗਣਾ ਗਲੋ ਆਉਂਦਾ ਹੈ। ਨੰਬਰ 2, ਜਦੋਂ ਵੀ ਤੁਸੀਂ ਬਰਤਨਾਂ ਨੂੰ ਸਾਫ਼ ਕਰਦੇ ਹੋ ਤਾਂ ਸਾਬਣ ਨੂੰ ਲੈ ਕੇ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੋਲ ਲਓ ਜਾਂ ਫਿਰ ਬਰਤਨ ਸਾਫ਼ ਕਰਨ ਵਾਲੀ ਸਰਫ ਹੀ ਲੈ ਲਓ, ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਬਰਤਨ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਬਰਤਨਾਂ ਵਿੱਚ ਕਦੇ ਵੀ ਸਾਬਣ ਨਹੀਂ ਰਹੇਗਾ। ਨੰਬਰ 3, ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਏ ਚੱਕਲਾ, ਵੇਲਣਾ, ਚਿਮਟਾ ਅਤੇ ਤਵੇ ਨੂੰ ਜ਼ਰੂਰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਹੀ ਸੌਂਵੋ ਤਾਂ ਜੋ ਸਵੇਰ ਦੇ ਸਮੇਂ ਤੁਹਾਨੂੰ ਜ਼ਿਆਦਾ ਸਮਾਂ ਨਾ ਲੱਗੇ। ਨੰਬਰ 4, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਉਸ ਨੂੰ ਹਮੇਸ਼ਾ ਆਰਾਮ ਨਾਲ ਬੈਠ ਕੇ ਹੌਲੀ-ਹੌਲੀ ਖਾਣਾ ਚਾਹੀਦਾ ਹੈ। ਇਸ ਨੂੰ ਕਦੇ ਵੀ ਤੁਰਦੇ ਫਿਰਦੇ ਜਾਂ ਫਿਰ ਖੜ੍ਹ ਕੇ ਨਾ ਖਾਓ। ਇਸ ਤਰ੍ਹਾਂ ਜੇਕਰ ਤੁਸੀਂ ਖਾਣਾ ਖਾਓ ਤਾਂ ਤੁਸੀਂ ਪੂਰੀ ਜ਼ਿੰਦਗੀ ਜਵਾਨ ਤੇ ਬਿਮਾਰੀਆਂ ਤੋਂ ਦੂਰ ਰਹਿ ਸਕੋਗੇ। ਨੰਬਰ 5, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਜੇਕਰ ਅਸੀਂ ਤੇਲ ਲਗਾ ਲਈਏ ਤਾਂ ਇਸ ਨਾਲ ਸਾਡੀ ਸਰੀਰਕ ਚਮਕ ਵੱਧਦੀ ਹੈ ਤੇ ਨਾਲ ਹੀ ਦਿਮਾਗ ਵੀ ਤੇਜ਼ ਹੋ ਜਾਂਦਾ ਹੈ। ਨੰਬਰ 6, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਆਪਣੇ ਟੀਵੀ ਤੇ ਮੋਬਾਈਲ ਫੋਨ ਨੂੰ ਆਪਣੇ ਤੋਂ ਕੋਹਾਂ ਦੂਰ ਰੱਖੋ ਤਾਂ ਜੋ ਤੁਹਾਡਾ ਮਨ ਖਾਣਾ ਖਾਂਦੇ ਸਮੇਂ ਭੰਗ ਨਾ ਹੋਵੇ, ਤਾਂ ਤੁਸੀਂ ਆਰਾਮ ਨਾਲ ਤੇ ਸਹੀ ਤਰੀਕੇ ਨਾਲ ਖਾਣਾ ਖਾ ਸਕੋ। ਨੰਬਰ 7, ਹਮੇਸ਼ਾ ਆਪਣੇ ਸਰੀਰ ਦੇ ਚੰਗੇ ਤੇ ਬੁਰੇ ਤਰੀਕਿਆਂ ਨੂੰ ਜ਼ਰੂਰ ਸੁਣੋ ਜੋ ਸਾਨੂੰ ਸਹੀ ਤੇ ਗਲਤ ਰਸਤੇ ਬਾਰੇ ਦੱਸਦੇ ਹਨ। ਜੇਕਰ ਤੁਸੀਂ ਇਹਨਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਬਤੀਤ ਚੰਗੀ ਤਰ੍ਹਾਂ ਨਾਲ ਹੋਵੇਗੀ, ਪਰ ਤੁਸੀਂ ਬਿਮਾਰੀਆਂ ਨੂੰ ਕਦੇ ਵੀ ਮੂੰਹ ਨਹੀਂ ਲਾਵੋਗੇ। ਉਹੀ ਕਰੋ ਜੋ ਤੁਹਾਡਾ ਮਨ ਤੁਹਾਨੂੰ ਕਹਿ ਰਿਹਾ ਹੋਵੇ। ਨੰਬਰ 8, ਸਵੇਰੇ 4-5 ਵਜੇ ਤੱਕ ਜੇਕਰ ਤੁਸੀਂ ਰੋਜ਼ਾਨਾ ਉੱਠ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀਆਂ ਸ਼ਕਤੀਆਂ ਤੇਜ਼ ਕੰਮ ਕਰਨ ਲਈ ਰਫ਼ਤਾਰ ਫੜਦੀਆਂ ਹਨ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਮੰਗੋਗੇ ਉਹ ਆਪਣੇ ਆਪ ਪੂਰਾ ਹੋਣ ਲੱਗ ਜਾਵੇਗਾ। ਇਸ ਸਮੇਂ ਦਾ ਵਾਤਾਵਰਨ ਇਹ ਸ਼ੁੱਧ ਹੁੰਦਾ ਹੈ, ਸਰੀਰ ਨੂੰ ਜਵਾਨ ਰੱਖਣ ਵਿੱਚ ਵੀ ਮਦਦ ਕਰਦਾ ਹੈ।
ਨੰਬਰ 9, ਸਵੇਰੇ ਉੱਠਣ ਸਾਰ ਤੁਹਾਨੂੰ ਯੋਗਾ ਅਤੇ ਪ੍ਰਣਾਮ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਤੰਦਰੁਸਤ ਤੇ ਸ਼ਾਂਤ ਰਹਿੰਦਾ ਹੈ, ਜਿਸ ਨਾਲ ਸਰੀਰ ਨੂੰ ਬਹੁਤ ਐਨਰਜੀ ਮਿਲਦੀ ਹੈ, ਜਿਸ ਨਾਲ ਉਹ ਪੂਰਾ ਦਿਨ ਕੰਮ ਕਰਕੇ ਵੀ ਥਕਾਵਟ ਨਹੀਂ ਮਹਿਸੂਸ ਕਰਦਾ। ਨੰਬਰ 10, ਜੇਕਰ ਤੁਸੀਂ ਯੋਗਾ ਕਰਨ ਤੋਂ ਬਾਅਦ ਅੱਧੇ ਘੰਟੇ ਲਈ ਧੁੱਪ ਵਿੱਚ ਬੈਠੋ ਤਾਂ ਇਸ ਨਾਲ 80 ਸਾਲ ਤੱਕ ਵੀ ਤੁਹਾਡੇ ਸਰੀਰ ਦੀ ਊਰਜਾ ਨਹੀਂ ਘਟੇਗੀ। ਤੁਹਾਡਾ ਸਰੀਰ ਤੇ ਦਿਮਾਗ ਤੇਜ਼ੀ ਨਾਲ ਕੰਮ ਕਰੇਗਾ, ਯਾਦਾਸ਼ਤ ਤੇਜ਼ ਹੋਣ ਲੱਗ ਜਾਵੇਗੀ। ਨੰਬਰ 11, ਪਰਸ ਤੇ ਹੈਂਡਬੈਗ ਨੂੰ ਕਦੇ ਵੀ ਆਪਣੇ ਕੋਲ ਰੱਖ ਕੇ ਨਾ ਸੌਵੋ, ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਨੰਬਰ 12, ਜੇਕਰ ਤੁਸੀਂ ਆਪਣੇ ਸਿਰਹਾਣੇ ਕੋਲ ਦਵਾਈਆਂ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਬਿਮਾਰੀਆਂ ਤੁਹਾਡੇ ਕੋਲੋਂ ਕਦੇ ਵੀ ਨਹੀਂ ਜਾਣਗੀਆਂ। ਨੰਬਰ 13, ਜੇਕਰ ਤੁਸੀਂ ਪਾਣੀ ਦੇ ਬਰਤਨ ਨੂੰ ਆਪਣੇ ਸਿਰ ਕੋਲ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਮਾਨਸਿਕ ਰੋਗ ਪੈਦਾ ਹੁੰਦੇ ਹਨ। ਨੰਬਰ 14, ਜੇਕਰ ਤੁਸੀਂ ਰਾਤ ਨੂੰ ਘੜੀ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਂਦੇ ਹੋ ਜਾਂ ਫਿਰ ਸਾਹਮਣੇ ਲਗਾ ਕੇ ਸੌਂਦੇ ਹੋ ਤਾਂ ਇਸ ਨਾਲ ਵਿਅਕਤੀ ਹਮੇਸ਼ਾ ਤਣਾਅ ਵਿੱਚ ਹੀ ਰਹਿੰਦਾ ਹੈ, ਉਸ ਦੀ ਸਾਰੀ ਜ਼ਿੰਦਗੀ ਸੋਚਾਂ ਵਿੱਚ ਹੀ ਗੁਜ਼ਰ ਜਾਂਦੀ ਹੈ। ਨੰਬਰ 15, ਜਿਹੜੀਆਂ ਔਰਤਾਂ ਦੀਆਂ ਤਲੀਆਂ ਕਮਲ ਦੇ ਫੁੱਲ ਵਾਂਗ ਲਾਲ ਹੁੰਦੀਆਂ ਹਨ, ਇਹਨਾਂ ਔਰਤਾਂ ਨੂੰ ਬਹੁਤ ਹੀ ਕਿਸਮਤ ਵਾਲਾ ਮੰਨਿਆ ਜਾਂਦਾ ਹੈ। ਨੰਬਰ 16, ਜਿਹੜੀਆਂ ਔਰਤਾਂ ਦੇ ਕੰਨ ਨਰਮ ਹੁੰਦੇ ਹਨ, ਅਜਿਹੀਆਂ ਔਰਤਾਂ ਨੂੰ ਬਹੁਤ ਹੀ ਉੱਤਮ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਔਰਤਾਂ ਆਪਣੇ ਪਤੀ ਦੀ ਚੰਗੀ ਕਿਸਮਤ ਲਈ ਖਵਾ ਕੇ ਲਿਆਉਂਦੀਆਂ ਹਨ। ਨੰਬਰ 17, ਜੇਕਰ ਤੁਸੀਂ ਕਿਸੇ ਨੂੰ ਸਟੀਲ ਦੇ ਬਰਤਨ ਦਾਨ ਕਰਦੇ ਹੋ ਤਾਂ ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਭੰਗ ਹੁੰਦੀ ਹੈ ਤੇ ਨਾਲ ਹੀ ਘਰ ਵਿੱਚ ਕਲੇਸ਼ ਵੱਧਦੇ ਹਨ। ਨੰਬਰ 18, ਜੇਕਰ ਤੁਸੀਂ ਕਿਸੇ ਨੂੰ ਵਰਤਿਆ ਹੋਇਆ ਸਰ੍ਹੋਂ ਦਾ ਤੇਲ ਤੇ ਫਟੀਆਂ ਪੁਰਾਣੀਆਂ ਕਿਤਾਬਾਂ ਦਾਨ ਵਿੱਚ ਦਿੰਦੇ ਹੋ ਤਾਂ ਇਸ ਨਾਲ ਤੁਹਾਨੂੰ ਅਸ਼ੁਭ ਫਲ ਮਿਲੇਗਾ ਤੇ ਨਾਲ ਹੀ ਕਿਸਮਤ ਖਰਾਬ ਹੋਣ ਲੱਗ ਜਾਵੇਗੀ। ਨੰਬਰ 19, ਜੇਕਰ ਤੁਸੀਂ ਕਿਸੇ ਨੂੰ ਆਪਣੇ ਪਾਏ ਹੋਏ ਕੱਪੜੇ ਦਿੰਦੇ ਹੋ ਤਾਂ ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੁੰਦਾ ਹੈ, ਜਿਸ ਨਾਲ ਤੁਹਾਡੀ ਕਿਸਮਤ ਖਰਾਬ ਹੋਣ ਲੱਗ ਜਾਂਦੀ ਹੈ। ਨੰਬਰ 20, ਔਰਤਾਂ ਨੂੰ ਆਪਣੇ ਪੈਰਾਂ ਵਿੱਚ ਚਾਂਦੀ ਦਾ ਬਿਛੂਆ ਜ਼ਰੂਰ ਪਹਿਨਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੀ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ। ਪਰ ਇਹਨਾਂ ਨੂੰ ਕਦੇ ਵੀ ਸੋਨੇ ਦਾ ਬਿਛੂਆ ਨਹੀਂ ਪਹਿਨਣਾ ਚਾਹੀਦਾ, ਇਸ ਨਾਲ ਮਾਂ ਲਕਸ਼ਮੀ ਦਾ ਨਿਰਾਦਰ ਹੁੰਦਾ ਹੈ।
ਨੰਬਰ 21, ਆਪਣੇ ਘਰ ਦੇ ਦੱਖਣ ਦਿਸ਼ਾ ਵੱਲ ਭੁੱਲ ਕੇ ਵੀ ਕੈਲੰਡਰ ਨਹੀਂ ਲਗਾਉਣਾ ਚਾਹੀਦਾ। ਇਸ ਦਿਸ਼ਾ ਵੱਲ ਲਗਾਇਆ ਕੈਲੰਡਰ ਤੁਹਾਡਾ ਬਹੁਤ ਹੀ ਨੁਕਸਾਨ ਕਰ ਸਕਦਾ ਹੈ। ਨੰਬਰ 22, ਜੇਕਰ ਤੁਸੀਂ ਆਪਣੇ ਘਰ ਦੀ ਰਸੋਈ ਦੇ ਉੱਤਰੀ ਪੱਛਮੀ ਕੋਨੇ ਵਿੱਚ 5 ਤਰ੍ਹਾਂ ਦਾ ਅਨਾਜ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਅਨਾਜ ਦੀ ਕਮੀ ਨਹੀਂ ਹੋਵੇਗੀ ਤੇ ਰਸੋਈ ਤੁਹਾਡੀ ਅਨਾਜ ਨਾਲ ਹੀ ਭਰੀ ਰਹੇਗੀ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ।